ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਬਲ ਐਫ ਜੀ ਦੇਸੀ ਚੂਜਾ ਅੱਜ ਤਕਰੀਬਨ ਦੇਸੀ ਚੂਜਾ ਚੌਵੀਆਂ ਦਿਨ ਦਾ ਹੋ ਗਿਆ ਹੈ। ਪਰ ਤੁਹਾਨੂੰ ਅੱਜ ਕੁਝ ਨਵੇਂ ਵਿਸ਼ੇ ਬਾਰੇ ਦੱਸਾਂਗੇ ਕਿ ਡਬਲ ਐਫ ਜੀ ਚੂਜਾ ਜੋ ਫੀਡ ਖਾਂਦਾ ਹੈ, ਜੋ ਦਾਣਾ ਕਣੀ ਖਾਂਦਾ ਹੈ, ਕਿੰਨੇ ਗ੍ਰਾਮ ਹਰ ਰੋਜ਼ ਦੀ ਖਾਂਦਾ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ ਕਿੰਨੇ ਗ੍ਰਾਮ ਦਾਣਾ ਕਣੀ ਫੀਡ ਖਾਂਦਾ ਹੈ। ਜਦੋਂ ਹੈਚਰੀ ਚੋਂ ਪਹਿਲੇ ਦਿਨ ਚੂਚਾ ਆਉਂਦਾ ਹੈ, ਇੱਕ ਦਿਨ ਦਾ ਚੂਚਾ ਪਹਿਲੇ ਦਿਨ ਦੀ ਫੀਡ, ਪਹਿਲੇ ਤੋਂ ਦਸ ਦਿਨ ਦੀ ਫੀਡ ਪੰਜਾਹ ਗ੍ਰਾਮ ਖਾਵੇਗਾ। ਫਿਰ ਉਸ ਤੋਂ ਦਸ ਦਿਨ ਤੋਂ ਅੱਗੇ ਛੱਡ ਕੇ ਇੱਕ ਵੀਹ ਦਿਨ ਲਈ, ਜੋ ਕਿ ਮਹੀਨਾ ਪੂਰਾ ਹੋ ਜਾਵੇਗਾ, ਵੀਹ ਦਿਨ ਲਈ ਫੀਡ ਖਾਵੇਗਾ ਇੱਕ ਚੂਜਾ ਸੌ ਗ੍ਰਾਮ ਦਾ। ਸੌ ਗ੍ਰਾਮ ਫੀਡ ਖਾਵੇਗਾ, ਚੂਜੇ ਦਾ weight ਵੀ ਨੌ ਸੌ ਦੇ ਗ੍ਰਾਮ ਹੋ ਜਾਵੇਗਾ। ਅਗਲਾ ਮਹੀਨਾ ਸਟਾਰਟ ਹੋਵੇਗਾ, ਦੇਸੀ ਚੂਜਾ ਅਗਲੇ ਮਹੀਨੇ ਪੂਰਾ ਇੱਕ ਮਹੀਨਾ ਡੇਢ ਸੌ ਗ੍ਰਾਮ ਫੀਡ ਖਾਵੇਗਾ ਤਾਂ ਮੁਰਗਾ ਬਣ ਜਾਵੇਗਾ ਚੂਜੇ ਤੋਂ ਅਤੇ weight ਇੱਕ ਕਿਲੋ ਅੱਠ ਸੌ ਨੌ ਸੌ ਗ੍ਰਾਮ ਦਾ ਹੋ ਜਾਵੇਗਾ। ਜਿਹੜੇ ਵੱਡੇ ਕੁੱਕੜ ਹੁੰਦੇ ਹਨ, ਉਹ ਦੋ ਕਿਲੋ ਦੇ ਪੂਰੇ ਹੋ ਜਾਣਗੇ। ਮੁਰਗੀ ਦਾ weight ਇੱਕ ਕਿਲੋ ਸੱਤ ਸੌ ਅੱਠ ਸੌ ਗ੍ਰਾਮ ਦੇ ਕਰੀਬ ਹੋ ਜਾਵੇਗਾ। ਫਿਰ ਇਸ ਮੁਰਗੇ ਨੂੰ ਤੀਜਾ ਮਹੀਨਾ ਲੱਗ ਜਾਵੇਗਾ। ਤੀਜੇ ਮਹੀਨੇ ਚੂਜਾ ਦੋ ਸੌ ਗ੍ਰਾਮ ਫੀਡ ਖਾਵੇਗਾ ਤਾਂ weight ਇਸ ਦਾ ਢਾਈ ਕੇ ਜੀ ਹੋ ਜਾਵੇਗਾ। ਇਸ ਤਰ੍ਹਾਂ ਅੱਗੇ ਜਿਵੇਂ ਜਿਵੇਂ ਤੁਸੀਂ ਜ਼ਿਆਦਾ ਫੀਡ ਪਾਓਗੇ ਤਾਂ weight gain ਅੱਗੇ ਹੋਰ ਵੀ ਕੀਤੀ ਜਾਵੇਗਾ। ਪਰ ਤੁਹਾਨੂੰ ਮੰਡੀ ਕਰਨਾ ਵੀ ਜਲਦੀ ਪਵੇਗਾ, ਕਿਉਂਕਿ ਤੁਸੀਂ ਫੀਡ ਖਵਾ ਖਵਾ ਕੇ ਕਿਧਰੇ ਆਪ ਨਾ ਹਾਨੀ 'ਚ ਪਹੁੰਚ ਜਾਓ। ਤਾਂ ਤੁਹਾਨੂੰ ਲਾਭ ਲੈਣ ਲਈ ਚੂਜਾ ਸੇਲ ਕਰਨਾ ਪਵੇਗਾ। ਇੰਨਾ ਹੀ ਦੱਸਣਾ ਤੁਹਾਨੂੰ ਚਾਹੁੰਦਾ ਹਾਂ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।